ਹੈਰਾਨੀਜਨਕ ਮਾਮਲਾ ਉਦੋਂ ਸਾਹਮਣੇ ਆਂਦਾ ਹੈ ਜਦੋਂ ਸਾਬਕਾ ਵਿਧਾਇਕ ਲੱਡੂ ਲੈ ਕੇ ਰੇਲਵੇ ਓਵਰਬ੍ਰਿਜ ਦਾ ਉਦਘਾਟਨ ਕਰਨ ਜਾਂ ਉੱਥੇ ਲੱਡੂ ਵੰਡਣ ਪਹੁੰਚਦੇ ਨੇ, ਪਰ ਉੱਥੇ ਮੌਕੇ ਤੇ ਇੰਨੀ ਕੁ ਪੁਲਿਸ ਤਾਇਨਾਤ ਹੁੰਦੀ ਹੈ ਕਿ ਬਿਨਾਂ ਲੱਡੂ ਵੰਡੇ ਹੀ ਵਾਪਸ ਜਾਣਾ ਪੈਂਦਾ ਸਾਬਕਾ MLA ਹਰਦਿਆਲ ਸਿੰਘ ਕੰਬੋਜ ਨੂੰ। ਤਾਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਕਿਸ ਤਰੀਕੇ ਨਾਲ ਇੱਕ ਉਦਘਾਟਨ ਨੂੰ ਲੈ ਕੇ ਆਹਮੋ ਸਾਹਮਣੇ ਹੋਏ ਨੇ ਦੋ ਵਿਧਾਇਕ, ਇੱਕ ਸਾਬਕਾ ਵਿਧਾਇਕ ਤੇ ਇੱਕ ਮੌਜੂਦਾ ਵਿਧਾਇਕ। ਤਾਂ ਰਾਜਪੁਰਾ 'ਚ ਜਿਹੜਾ ਉਦਘਾਟਨ ਹੋਣਾ ਸੀ, ਤਾਂ ਇੱਥੇ ਉਸ ਸਮੇਂ ਇਹ ਜਿਹੜੇ ਆ ਹੈਰਾਨੀਜਨਕ ਤਸਵੀਰਾਂ ਸਾਹਮਣੇ ਆਈਆਂ ਕਿ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਜਿਹੜੇ ਆ ਰੋਕ ਲਗਾਈ ਗਈ, ਯਾਨੀ ਕਿ ਕਿਸੇ ਤਰ੍ਹਾਂ ਦੇ ਲੱਡੂ ਵੰਡਣ ਤੋਂ ਰੋਕਿਆ ਗਿਆ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੂੰ। ਤਾਂ ਇੱਥੋਂ ਤੱਕ ਕਿ ਮੀਡੀਆ ਨਾਲ ਵੀ ਗੱਲਬਾਤ ਕਰਨ ਤੋਂ ਰੋਕਿਆ ਗਿਆ। ਤਾਂ ਸਾਰੀਆਂ ਇਹ ਚੀਜ਼ਾਂ ਜਿਹੜੀਆਂ ਕੈਮਰੇ 'ਚ ਕੈਦ ਨੇ ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਉੱਥੇ ਮੌਕੇ ਤੇ ਜੋ ਅਧਿਕਾਰੀ ਸੀ ਉਹਨਾਂ ਤੇ ਸਵਾਲ ਖੜੇ ਹੋ ਰਿਹਾ ਕਿ ਆਖਰਕਾਰ ਅਜਿਹਾ ਵਤੀਰਾ ਕਿਉਂ ਕੀਤਾ ਗਿਆ। ਹਾਲਾਂਕਿ ਲੱਡੂ ਵੰਡ ਕੇ ਜਿਹੜੇ ਆ ਇਹ ਵੱਡੇ ਚਰਚਾ ਦਾ ਵਿਸ਼ਾ ਬਣਿਆ ਹੈ ਕਿ ਲੱਡੂ ਲੈਣ ਬਾਰੇ ਵੀ ਜਿਹੜੀ ਚਰਚਾ ਹੋਈ ਹੈ, ਤਾਂ ਉੱਥੇ ਹਰਦਿਆਲ ਸਿੰਘ ਕੰਬੋਜ ਵੱਲੋਂ ਇਹ ਵੀ ਦੋਸ਼ ਲਗਾਏ ਗਏ ਕਿ ਪੰਜਾਬ ਪੁਲਿਸ ਸਾਡੇ ਲੱਡੂ ਤੱਕ ਲੈ ਗਈ। ਤਾਂ ਮੌਕੇ ਤੇ ਲੱਡੂ ਵੀ ਜਿਹੜੇ ਅਸੀਂ ਜਿਹੜੇ ਕਾਫੀ ਜੱਦੋ-ਜਹਿਦ ਤੋਂ ਬਾਅਦ ਵਾਪਸ ਮੰਗਾਏ। ਤਾਂ ਇਹ ਲੱਡੂਆਂ ਨੂੰ ਲੈ ਕੇ ਜਿੱਥੇ ਚਰਚਾ ਛਿੜੀ ਹੈ, ਤਾਂ ਓਵਰ ਬ੍ਰਿਜ ਦੇ ਉਦਘਾਟਨ ਨੂੰ ਲੈ ਕੇ, ਰੇਲਵੇ ਓਵਰਬ੍ਰਿਜ ਦੇ ਉਦਘਾਟਨ ਨੂੰ ਲੈ ਕੇ ਮੌਜੂਦਾ ਵਿਧਾਇਕ ਤੇ ਸਾਬਕਾ ਵਿਧਾਇਕ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ। ਤਾਂ ਨੀਨਾ ਮਿੱਤਲ ਨੇ, ਜਿਨ੍ਹਾਂ ਨੇ ਕਿ ਅੱਜ ਕੱਲ੍ਹ 'ਚ ਹੀ ਜਿਹੜਾ ਉਦਘਾਟਨ ਓਵਰਬ੍ਰਿਜ ਦਾ ਕਰਨਾ, ਪਰ ਉਸ ਤੋਂ ਪਹਿਲਾਂ ਹੀ ਸਿਆਸੀ ਸਰਗਰਮੀਆਂ ਜਿਹੜੀਆਂ ਤੇਜ਼ ਹੁੰਦੀਆਂ ਨੇ ਕਿ ਹਰਦਿਆਲ ਸਿੰਘ ਕੰਬੋਜ ਨੇ ਉੱਥੇ ਲੱਡੂ ਵੰਡਣ ਪਹੁੰਚਦੇ ਨੇ, ਪਰ ਉਹਨਾਂ ਨੂੰ ਇਸੇ ਤਰੀਕੇ ਨਾਲ ਜਿਹੜੇ ਆ ਖਾਲੀ ਹੱਥ ਜਿਹੜਾ ਵਾਪਸ, ਜਾਣੀ ਕਿ ਬਿਨਾਂ ਲੱਡੂ ਵੰਡੇ ਹੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ। ਤਾਂ ਕਾਫੀ ਉਸ ਸਮੇਂ ਤੂੰ ਤੂੰ ਮੈਂ ਮੈਂ ਵੀ ਹੁੰਦੀ ਆ ਤੇ ਕਾਫੀ ਜਿਹੜੇ ਆ ਖਹਿਬਾਜ਼ੀ ਹੁੰਦੀ ਆ। ਤਾਂ ਕੀ ਕੀ ਕੁਝ ਹੋਇਆ, ਤੁਸੀਂ ਸਿੱਧਾ ਲਾਈਵ ਤਸਵੀਰਾਂ ਦੇਖੋ।
ਨੂੰ ਮਾਰੋਗੇ ਧੱਕੇ, ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਕਿਉਂ ਕਿਉਂ ਧੱਕੇ?
ਤੁਸੀਂ ਆਪ ਕ੍ਰੀਏਟ ਕਰ ਰਹੇ ਹੋ।
ਨਹੀਂ ਨਹੀਂ ਸਰ, ਨਹੀਂ।
ਤੁਸੀਂ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ।
ਹਾਂਜੀ, ਕੰਬੋਜ ਸਾਹਿਬ, ਕੀ ਕਹਿਣਾ?
ਤੁਸੀਂ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ।
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ।
ਸਾਨੂੰ ਗੱਲ ਤਾਂ ਕਰਨ ਦੋ ਪੂਰੀ।
ਯਾਰ, ਹੋ ਗਈ ਗੱਲ, ਕੀ ਗੱਲ ਕਰੋਗੇ? ਹੋ ਗਈ ਗੱਲ। ਉੱਥੇ ਕੋਠੀ ਕਰ ਲਿਓ ਜਾ ਕੇ, ਉੱਥੇ ਕਰ ਲਿਓ ਜਾ ਕੇ।
ਕਿਹੜਾ ਉੱਧਰ ਜਾ ਰਹੇ ਆ? ਉੱਧਰ ਨਹੀਂ ਜਾ ਰਹੇ। ਸਾਨੂੰ ਉਹ ਕਿਹੜਾ ਉੱਧਰ? ਤੁਸੀਂ ਲੈ ਜਿਓ ਜਿੱਥੇ ਮਰਜ਼ੀ। ਗੱਲ ਤਾਂ ਕਰੋ, ਉਹ ਕਿਹੜਾ ਉੱਧਰ ਜਾ ਰਹੇ ਹੋ? ਇੱਧਰ ਆ ਰਹੇ ਆ।
ਯਾਰ, ਇੰਨੇ ਮਾੜੇ ਹੋ ਗਏ ਤੁਸੀਂ, ਲੱਡੂ ਵੀ ਖਾ ਕੇ ਸਾਡੇ ਤੱਕ ਯਾਰ ਹੈ।
ਲੱਡੂ ਵੀ ਨਹੀਂ ਵੰਡਣ ਦਿੱਤੇ ਤੁਸੀਂ, ਇਹਦਾ ਮਤਲਬ ਕੋਈ ਇਲਾਕੇ ਦੇ ਲੋਕਾਂ ਵਾਸਤੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰ ਚੱਲੇ ਆ। ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਉਣਾ ਚਾਹੁੰਦੇ ਸੀ, ਲਿਖਾਇਆ। ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਉੱਥੇ ਲੋਕਾਂ ਦਾ। ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। 9 ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਬਾਰਡ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ, ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ। ਜਿਹੜੀ ਸੱਤਾਧਾਰੀ ਪਾਰਟੀ ਹੈ ਉਹ ਇਹ ਕਹਿ ਰਹੀ ਹੈ।
ਮੈਂ
ਚਲੋ ਯਾਰ, ਅੰਦਰ ਲੜਾਈ ਨਾ ਹੋ।
ਪੁਰਾਣੀ ਆਦਤ ਹੈ ਧੱਕਾ ਕਰਨ ਦੀ। ਜਦੋਂ ਅੱਜ ਸਵੇਰੇ ਅਸੀਂ ਸਵੇਰੇ ਸੋਸ਼ਲ ਮੀਡੀਆ ਤੇ ਪਾਇਆ ਵੀ ਕੱਲ੍ਹ ਸਵੇਰੇ 11 ਵਜੇ MLA Neena Mittal ਜੀ ਇਸ ਪੁਲ ਦਾ ਉਦਘਾਟਨ ਕਰਨਗੇ, ਤਾਂ ਉਸ ਤੋਂ ਬਾਅਦ ਇਹ ਆਪਣੇ ਬੰਦੇ ਲੈ ਕੇ ਧੱਕੇ ਨਾਲ ਪੁਲ ਖੋਲ੍ਹਣ ਆ ਗਏ। JCB, ਸਾਨੂੰ ਪਤਾ ਲੱਗਿਆ ਵੀ JCB ਮੰਗਾ ਰਹੇ ਹੈ, ਪਰ ਇਹ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ। ਸਭ ਨੂੰ ਪਤਾ ਵੀ ਇਹ ਪੁਲ ਦਾ ਕੰਮ ਕਿੰਨੇ ਸਮੇਂ ਤੋਂ ਬੰਦ ਸੀ। ਜਦੋਂ ਸਾਡੀ ਸਰਕਾਰ ਆਈ ਹੈ, ਸੈਂਟਰ ਨਾਲ ਮਿਲ ਕੇ, ਸੈਂਟਰ ਨਾਲ ਗੱਲਬਾਤ ਕਰਕੇ ਇਸ ਪੁਲ ਦਾ ਕੰਮ ਸ਼ੁਰੂ ਕਰਾਇਆ। ਜੋ ਇਸ ਪੁਲ ਦੇ ਵਿੱਚ ਔਕੜਾਂ ਸੀਗੀਆਂ, ਉਹ ਸਾਰੀਆਂ ਔਕੜਾਂ MLA ਸਾਹਿਬ ਨੇ ਦੂਰ ਕਰਾ ਕੇ ਇਹ ਪੁਲ ਤਾਂ ਤਿਆਰ ਹੋਇਆ। ਜਿਵੇਂ ਤੁਹਾਨੂੰ ਪਤਾ ਵੀ ਨਲਾਸ ਕੱਟ ਦਾ ਰਸਤਾ, ਉਹ ਵੀ ਅਸੀਂ ਪਾਸ ਕਰਾਇਆ ਸੀ, ਤਾਂ ਉਦੋਂ ਜੱਗਾ ਜੀ ਕਹਿੰਦੇ ਵੀ ਇਹ ਤਾਂ ਕੰਮ ਮੈਂ ਕਰਾਇਆ ਮਹਾਰਾਣੀ ਸਾਹਿਬਾ ਤੋਂ। ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜੇ ਤੁਸੀਂ ਕੰਮ ਕਰਾਇਆ ਤਾਂ ਇੱਕ ਵੀ ਪੇਪਰ ਸਾਨੂੰ ਸ਼ੋਅ ਕਰ ਦਿਓ ਵੀ ਜੇ ਤੁਸੀਂ ਕੋਈ ਲੈਟਰ ਲਿਖੀ ਹੈ ਜਾਂ ਕੋਈ ਮਨਜ਼ੂਰੀ ਲੈ ਕੇ ਆਏ ਹੋ। ਤਾਂ ਉਦੋਂ ਵੀ ਅਸੀਂ ਸਾਰੇ ਪੇਪਰ ਜਾਰੀ ਕੀਤੇ ਸੀ ਵੀ ਅਸੀਂ MLA ਸਾਹਿਬ ਨੇ ਕਿਹਨੂੰ ਕਿਹਨੂੰ ਲੈਟਰ ਲਿਖਿਆ, ਕੀ ਕੀ ਉਹਦਾ ਜਵਾਬ ਆਇਆ, ਤੁਹਾਡੇ ਮੀਡੀਆ ਦੇ ਭਰਾਵਾਂ ਅੱਗੇ ਸਾਰਾ ਕੁਝ ਰੱਖਿਆ ਸੀ। ਉਵੇਂ ਹੀ ਇਸ ਪੁਲ ਦਾ ਕੰਮ ਕੀਤਾ ਹੈ, ਤਾਂ ਇਹਦਾ ਵੀ ਕ੍ਰੈਡਿਟ ਲੈਣਾ ਹੋਣਾ ਹਰਦਿਆਲ ਕੰਬੋਜ ਜੀ ਆ ਗਏ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਮੈਸੇਜ ਦਊਂਗਾ ਵੀ ਇੱਕ ਤਾਂ ਅਸੀਂ ਧੱਕੇਸ਼ਾਹੀ ਨਹੀਂ ਸਹਿਣ ਕਰਾਂਗੇ, ਨਾ ਹੀ ਬਰਦਾਸ਼ਤ ਕਰਾਂਗੇ। ਸੈਕੰਡਲੀ ਇਹ ਕਹਿ ਰਿਹਾ ਵੀ ਕੱਲ੍ਹ 11 ਵਜੇ ਪੁਲ ਜਨਤਾ ਲਈ ਖੁੱਲ੍ਹ ਜਾਏਗਾ, ਉਦੋਂ ਬੇਸ਼ੱਕ ਆਉਣ, ਜਿਵੇਂ ਆਮ ਪਬਲਿਕ ਲੰਘੂਗੀ ਇਸ ਪੁਲ ਤੋਂ, ਤਾਂ ਹਰਦਿਆਲ ਕੰਬੋਜ ਵੀ ਲੰਘਣ, ਰਾਜਪੁਰੇ ਦੇ ਨਾਗਰਿਕ ਹੋਣ ਦੇ ਨਾਤੇ ਲੰਘਣ, ਪਰ ਇਦਾਂ ਧੱਕੇਸ਼ਾਹੀ ਨਹੀਂ ਕਰਨ ਦਾ।
ਹਰਦਿਆਲ ਕੰਬੋਜ ਜਦੋਂ ਉਰੇ ਆਏ ਨੇ, ਕਹਿੰਦੇ ਅਸੀਂ ਲੱਡੂ ਵੰਡਣ ਆਏ ਹਾਂ, ਅਸੀਂ ਕੋਈ ਉਦਘਾਟਨ ਕਰਨ ਨਹੀਂ ਆਏ ਹੈਗੇ। ਪਰ ਜਿਸ ਤਰ੍ਹਾਂ ਦੂਜੀ ਤਰਫ ਤੁਸੀਂ ਪਾਰਟੀ ਦੇ ਨਾਅਰੇ ਲਾ ਰਹੇ ਹੋ, ਉੱਧਰ ਲਾ ਰਹੇ ਹੋ, ਇਸ ਨਾਲ ਮਾਹੌਲ ਖਰਾਬ ਨਹੀਂ ਹੋਏਗਾ ਦੋਨੋਂ ਸਾਈਡਾਂ ਦਾ?
ਮਾਹੌਲ ਤਾਂ ਖਰਾਬ ਕਰਨ ਉਹ ਆਏ ਆ ਨਾ, ਉਹਨਾਂ ਨੇ ਲੱਡੂ ਵੰਡਣੇ ਸੀ ਕੱਲ੍ਹ 11 ਵਜੇ ਵੰਡਦੇ, ਜਦੋਂ ਅਸੀਂ ਉਦਘਾਟਨ ਕਰਦੇ, ਸ਼ਹਿਰ ਦੇ ਇੱਕ ਅੱਛੇ ਨਾਗਰਿਕ ਹੋਣ ਦਾ ਸਬੂਤ ਦਿੰਦੇ, ਉਦੋਂ ਲੱਡੂ ਨਾਲ ਲੈ ਕੇ ਆਉਂਦੇ। MLA ਸਾਹਿਬ ਉਦਘਾਟਨ ਕਰਨਗੇ, ਉਦੋਂ ਲੱਡੂ ਵੰਡਣ, ਜਲੇਬੀਆਂ ਵੰਡਣ, ਜੋ ਮਰਜ਼ੀ ਵੰਡਣ।
ਕੋਰਸ ਤਾਂ ਜੀ ਇੱਥੇ ਜਿਹੜਾ ਪੁਲ ਹੈ ਜੀ ਅਧੂਰਾ, ਇਹ ਬਣਿਆ ਨਹੀਂ। ਉੱਦਣ ਸਾਰੇ ਪ੍ਰੈਸ ਵਾਲੇ ਇੱਥੇ ਹੀ ਸੀਗੇ। ਪਰਸੋਂ ਕੀ ਹੋਇਆ ਸੀਗਾ, ਜਿਹੜੀ ਲੇਬਰ ਕੰਮ ਕਰ ਰਹੀ ਹੈ ਉਹਨਾਂ ਨੂੰ ਇੱਕ ਮੋਟਰਸਾਈਕਲ ਵਾਲਾ ਹਿੱਟ ਕਰ ਗਿਆ। ਤੁਹਾਡੇ ਸਾਹਮਣੇ ਹੀ ਪ੍ਰੈਸ ਨੇ ਵੀ ਖਬਰ ਲਾਈ ਸੀਗੀ। ਉਹਦੇ ਕਰਕੇ ਜੇ ਪੁਲ ਅਧੂਰਾ ਹੈ, ਅਧੂਰੇ ਪੁਲ ਦੇ ਵਿੱਚ ਕੱਲ੍ਹ ਨੂੰ ਇਹ ਮਤਲਬ ਥੋੜ੍ਹਾ ਜਿਹਾ ਕਿਸੇ ਮਤਲਬ ਪਬਲਿਕ ਨੂੰ ਪਤਾ ਲੱਗਦਾ ਵੀ ਇਹ ਪੁਲ ਖੁੱਲ੍ਹ ਗਿਆ, ਇੱਥੇ ਇਕੱਲਾ ਟ੍ਰੈਫਿਕ ਆਊਗੀ। ਟ੍ਰੈਫਿਕ ਆਉਣ ਦੇ ਨਾਲ ਪਰਸੋਂ ਵੀ ਲੇਬਰ ਵਾਲੇ ਪਤਾ ਪ੍ਰੈਸ ਨੂੰ ਧਰਨਾ ਲਾ ਕੇ ਬਹਿ ਗਏ ਸੀਗੇ। ਫਿਰ ਦੁਬਾਰੇ ਧਰਨਾ ਲੱਗੂਗਾ, ਪੁਲ ਦਾ ਕੰਮ ਬੰਦ ਹੋਊਗਾ, ਫਿਰ ਟਾਈਮ ਲੱਗੂਗਾ। ਉਹਦੇ ਕਰਕੇ ਜੇ ਪੁਲ ਬਿਲਕੁਲ ਅਧੂਰਾ ਹੈ, ਪੁਲ ਦਾ ਕੰਮ ਜੇ ਕੋਈ ਮਤਲਬ ਕੰਪਲੀਟ ਨਹੀਂ ਹੈਗਾ, ਉਹਦੇ ਕਰਕੇ ਅਸੀਂ ਰੋਕ ਰਹੇ ਹਾਂ ਵੀ ਅਜੇ ਤੱਕ ਵਗੈਰਾ ਨਹੀਂ ਕਰ ਇਹ ਗੱਲ।
ਸਰ, ਅਧੂਰਾ ਸੀਗਾ ਤਾਂ ਫਿਰ ਕੱਲ ਮੈਡਮ ਤਾਂ ਉਦਘਾਟਨ ਕਰ ਰਹੇ ਆ।
ਉਹ ਲੱਗੇ ਕੋਈ ਬੈਰੀਕੇਡ ਵਗੈਰਾ, ਤੁਹਾਡੇ ਸਾਹਮਣੇ ਮਸ਼ੀਨਾਂ ਲੱਗ ਰਹੀਆਂ ਜੀ, ਉਹ ਲੱਗ ਰਹੀਆਂ, ਚੱਕ ਰਹੇ ਹਾਂ ਅਸੀਂ, ਬੈਰੀਕੇਡ ਵਗੈਰਾ ਚੁਕਾ ਰਹੇ ਹਾਂ, ਹੋਰ ਜਿਹੜੇ ਅੜਕਣਾਂ ਨੇ ਉਹ ਖੋਲ੍ਹ ਰਹੇ ਹਾਂ। ਉਹ ਖੁੱਲ੍ਹ ਜੂਗਾ ਕੱਲ੍ਹ ਤੱਕ ਤੇ ਕਰ ਦੇਣਾ।
ਸਰ, ਕੰਬੋਜ ਸਾਹਿਬ ਹਲਕਾ ਵਿਧਾਇਕ ਨੇ ਲੱਡੂ ਵੰਡਣ ਆਏ ਸੀ,
ਨਹੀਂ, ਇਹ ਨਹੀਂ ਪਤਾ ਜੀ ਸਾਨੂੰ ਲੱਡੂ ਵੰਡਣ ਆਏ ਸੀ, ਕੀ ਕਰਨ ਆਏ ਸੀ।
ਪੁਲਿਸ ਮੁਲਾਜ਼ਮਾਂ ਨੇ ਕੀਤਾ ਜੀ ਲੱਡੂ।
ਸਰ, ਤੁਹਾਡੇ ਮੁਲਾਜ਼ਮ ਜਿਹੜੇ ਨੇ ਫੜਦੇ ਹੋਏ ਨਜ਼ਰ ਆ ਰਹੇ ਨੇ।
ਉਹ ਤੁਹਾਨੂੰ ਪਤਾ ਹੋਊਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਸ਼ਹਿਰ ਹੈ ਆਪਣਾ, ਸ਼ਹਿਰ ਦੀ ਬਗੈਰ ਵਜ੍ਹਾ ਤੋਂ ਕੋਈ ਸ਼ਾਂਤੀ ਬੜਾ ਵਧੀਆ ਸ਼ਹਿਰ ਹੈ ਇਹ, ਕਾਹਦੇ ਲਈ ਸ਼ਾਂਤੀ ਭੰਗ ਕਰਨੀ ਹੈ ਜੀ? ਠੀਕ ਹੈ।
ਨਹੀਂ ਸਰ, ਪੁਲ ਦੇ ਨੇੜੇ ਜਾਣ ਤੇ ਤੁਸੀਂ ਰੋਕਿਆ ਰੋਕਿਆ, ਲੇਕਿਨ ਉਹ ਜਿਸ ਤਰੀਕੇ ਧੱਕੇ ਮਾਰ ਕੇ ਤੁਸੀਂ ਸਾਈਡ ਤੇ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਪਾਰਟੀ ਦੇ ਵਰਕਰ ਵੀ ਖੜੇ ਨੇ।
ਨਹੀਂ, ਕੋਈ ਧੱਕਾ ਨਹੀਂ ਮਾਰਿਆ ਜੀ, ਕੋਈ ਕੁਛ ਨਹੀਂ ਕੀਤਾ ਬਸ।
ਠੀਕ ਹੈ।